ਕੱਲ ਨੂੰ ਨਸ਼ਾ ਨਹੀਂ ਕਰਨਾ।
ਜੀ ਬੰਦ ਤੇ ਫਿਰ ਹੁਣ ਤੋੜ ਲੱਗੂਗੀ?
ਤੋੜ ਲੱਗਣੀ ਉਹ ਨਹੀਂ, ਲਿਆ ਲਿਆ, ਜਿੰਨਾ ਮਰਜ਼ੀ ਨਸ਼ੇ ਵਾਲਾ ਲਿਆਓ ਸਾਡੇ ਕੋਲ, ਬਿਲਕੁਲ ਹੀ ਨਹੀਂ, ਕੁਛ ਵੀ ਨਹੀਂ ਹੋਣਾ, ਕੁਛ ਵੀ ਨਹੀਂ।
ਨਹੀਂ, ਨੀਂਦ ਨਹੀਂ ਆਉਣੀ ਉਹਨੂੰ? ਨਹੀਂ, ਕੋਈ ਤੋੜ ਤਕਲੀਫ ਨਹੀਂ, ਟੱਟੀਆਂ ਉਲਟੀਆਂ ਨਹੀਂ ਲੱਗਦੀਆਂ, ਕੋਈ ਬੇਚੈਨੀ ਨਹੀਂ ਹੁੰਦੀ ਉਹਨੂੰ, ਤੇ ਉਹਦਾ ਕੰਮ ਨਹੀਂ ਹੋਣਾ ਉਹ ਤੋਂ ਕੋਈ
18 ਕਿਲੋ ਵਾਲਾ ਬੰਦਾ ਆ ਲਿਆ ਮੇਰੇ ਕੋਲ ਮਹੀਨੇ ਦੀ 600 ਗ੍ਰਾਮ ਰੋਜ਼ ਦੀ
ਨਹੀਂ ਹੋ ਸਕਦਾ। 600 ਗ੍ਰਾਮ ਡੇਲੀ ਦੀ ਭੁੱਕੀ ਛੱਡ ਗਿਆ ਉਹ।
ਉਬਾਲ ਕੇ ਪੀਂਦਾ ਤਾਂ। ਬਹੁਤ ਆਉਂਦੇ ਆ ਚਿੱਟੇ ਵਾਲੇ, ਕਿਹਾ ਕੁੜੀਆਂ ਮੁੰਡੇ ਸਭ ਆਈ ਤਰ੍ਹਾਂ ਆਈ ਜਾਂਦੇ ਆ, ਬਹੁਤ ਆਉਂਦੇ ਆ।
ਕੁੜੀਆਂ ਕਰਦੀਆਂ ਚਿੱਟਾ? ਕੁੜੀਆਂ ਕਾਹਤੋਂ ਲੱਗ ਜਾਂਦੀਆਂ ਜੀ ਚਿੱਟੇ ਤੇ?
ਚਿਕਨ ਮੁੰਡੇ ਲੱਗਦੇ ਚੌਕ ਸ਼ੌਂਕ ਸ਼ੌਂਕ ਨੂੰ ਇੱਕ ਨੇ ਲੱਗ ਜਾਂਦੇ।
ਬਸ ਐਂ ਲੱਗ ਜਾਂਦੀਆਂ ਤੇ ਫਿਰ ਮੁੜ ਕੇ ਛੁੱਟਦਾ ਨਹੀਂ।
ਸਾਡੇ ਕੋਲ ਇੱਕ ਕੁੜੀ ਆਈ, 3 ਛਟਾਂਕਾਂ ਖਾਂਦੀ ਸੀ ਮਹੀਨੇ ਦੀ ਫੀਮ।
ਕੁੜੀ ਫੀਮ ਖਾਂਦੀ ਸੀ,
ਹਾਂ, ਉਹ ਤਾਂ ਕੈਂਸਰ ਦੀ ਦਵਾਈ ਆ, ਹੋਰ ਕਾ ਐਡਨੋਕ ਸਾਲਟ ਆ ਉਹਦੇ 'ਚ, ਜਿਹੜਾ ਵੈਨ ਆ ਪਹਿਲਾਂ ਟੀਕੇ ਆਏ ਕਰਦੇ ਤੇ ਉਹਦੀ ਗੋਲੀ ਆ।
ਜੀਭ ਵਾਲੀ ਗੋਲੀ। ਅੱਛਾ, ਤੁਹਾਡੀ ਦਵਾਈ ਕਿੰਨੇ ਟਾਈਮ 'ਚ ਨਸ਼ਾ ਛੁਡਾ ਦਿੰਦੀ?
ਦਵਾਈ ਤਾਂ ਨਸ਼ਾ ਤਾਂ ਪਹਿਲੇ ਦਿਨ ਹੀ ਬੰਦ ਕਰ ਦੇਣਾ। ਅਲਾਮਤਾਂ ਹੁੰਦੀਆਂ ਵੀ ਲੈਟਰਨ ਨਿਕਲਣੇ ਨੂੰ ਕਰਦੀ ਆ, ਅੱਖਾਂ 'ਚੋਂ ਪਾਣੀ ਆਉਂਦਾ, ਖਾਣ ਨੂੰ ਜੀ ਨਹੀਂ ਕਰਦਾ ਕੁਛ, ਸਰੀਰ ਤੱਤਾ ਠੰਡਾ ਹੁੰਦਾ, ਉਹ ਹੋਣ ਤੇ ਹਟਾ ਦੇਣਾ ਇਹਨੇ।
ਹੂੰ ਹੂੰ ਅੱਛਾ, ਇਹਦੇ 'ਚ ਨਸ਼ਾ
ਸਰੀਰ ਨੂੰ ਐਕਟਿਵ ਐਨਰਜੀ ਜੀ ਕਰ ਦੇਣੀ ਆ ਪੂਰੀ ਇਹ 'ਚ,
ਜਿਵੇਂ ਕਹਿੰਦੇ ਤੋੜ ਜੀ ਲੱਗੀ ਹੁੰਦੀ, ਸਰੀਰ ਟੁੱਟਦਾ ਹੁੰਦਾ, ਖੱਲੀਆਂ ਪੈਂਦੀਆਂ, ਉਹ ਨਹੀਂ ਕਰਨ ਦਿੰਦੀ ਇਹ।
ਉਹ ਨਹੀਂ ਹੁੰਦਾ।
ਇਹਦੇ ਵਿੱਚ ਕੋਈ ਨਸ਼ਾ ਪਾਇਆ?
ਜਿੱਥੇ ਮਰਜ਼ੀ ਲੈ ਜਾਓ, 2-3 ਪੈਕਟ ਲੈ ਜਾਓ, ਚੈੱਕ ਕਰਾ ਲਿਓ, ਹੁੰਦਾ ਪੈਸੇ ਵੀ ਲੈ ਜਾਓ, ਮੇਰੇ ਤੇ ਕਰਾ ਲਿਓ, ਪੈਸੇ ਲੈ ਜਾਓ।
ਟੈਸਟ ਕਰਾਉਂਗਾ, ਟੈਸਟ ਕਰਾਉਂਗਾ ਮੈਂ ਤਾਂ ਕੋਰਸ ਕਰਨਾ, ਨਸ਼ਾ ਕਿਹੜਾ ਮਰਜ਼ੀ ਹੋਵੇ,
ਹਾਂ, ਜਿਹੜਾ ਮਰਜ਼ੀ, ਚਾਹੇ ਫੀਮ ਆ, ਚਾਹੇ ਭੁੱਕੀ ਆ, ਚਾਹੇ ਗੋਲੀਆਂ, ਚਾਹੇ ਚਿੱਟਾ, ਚਾਹੇ ਕੋਈ ਵੀ ਨਸ਼ਾ ਤੋੜ ਵਾਲਾ।
6 ਟਾਂਕਾ ਖਾਣ ਵਾਲਾ।
6 ਟਾਂਕਾ ਉਹ ਦੂਸਰੀ ਵਾਰ ਆਇਆ, ਪਹਿਲਾਂ 2 ਸਾਲ ਪਹਿਲਾਂ ਛੱਡ ਗਿਆ ਤਾਂ ਫਿਰ ਉਹਨੇ ਕਾਰ ਚੰਡੀਗੜ੍ਹ ਕੰਪਨੀ ਚ ਲਾ ਲਈ, ਪੈਸੇ ਬਣਨ ਲੱਗ ਗਏ, ਦੁਬਾਰਾ ਫੇਰ ਖਾਣ ਲੱਗ ਗਿਆ। ਅੱਜ ਫੇਰ ਆਇਆ। ਛਿੱਕਾਂ ਵਾਲਾ ਆਉਂਦਾ, ਕੋਈ ਰਸੌਲੀ ਵਾਲਾ ਆਉਂਦਾ, ਕੋਈ ਸ਼ੂਗਰ ਵਾਲਾ ਆਉਂਦਾ, ਹਰੇਕ ਤਰ੍ਹਾਂ ਦੇ ਆਉਂਦੇ ਆ, ਦੁਨੀਆ ਜਾਣਦੀ ਆ।
ਠੀਕ ਹੈ। ਨਿੰਦਣ ਵਾਲੀ ਚੀਜ਼ ਤਾਂ ਨਿੰਦੀ ਜਾਂਦੀ ਹੈ, ਪਰ ਪੰਜਾਬ ਸਰਕਾਰ ਇਸ ਵਕਤ ਇੱਕ ਬਹੁਤ ਸੋਹਣਾ ਕੰਮ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਨਸ਼ਾ ਤਸਕਰਾਂ ਨੂੰ ਫੜ ਫੜ ਕੇ ਹਨਾ ਉਹਨਾਂ ਦੇ ਘਰ ਢਾਈ ਜਾਂਦੇ ਆ, ਬਹੁਤ ਚੰਗਾ ਕੰਮ ਕਰੀ ਜਾਂਦੇ ਆ। ਤੇ ਇੱਕ ਇਹ ਨਸ਼ੇ ਦੇ ਵਿਰੁੱਧ ਦੀ ਇੱਕ ਜੰਗ ਹੋਰ ਵੀ ਚੱਲੀ ਜਾਂਦੀ ਹੈ, ਜਿਹਦੇ ਵਿੱਚ ਕਿ ਜਿਹੜੇ ਲੋਕ ਨਸ਼ਾ ਛੁਡਾ ਰਹੇ ਆ ਉਹ ਵੀ ਇਸ ਜੰਗ ਦੇ ਵਿੱਚ ਮੁਹਿੰਮੀ, ਉਹ ਲੋਕ ਵੀ ਇਸ ਜੰਗ ਦੇ ਵਿੱਚ ਨਾ ਸਾਥ ਦੇ ਰਹੇ ਆ ਪੰਜਾਬੀਆਂ ਦਾ। ਸੋ ਜਿਹੜੇ ਆਹ ਕੈਪਸੂਲ ਹੈ ਹਨਾ, ਇਹ ਵੀ ਨਸ਼ਾ ਛਡਾਉਂਦੇ ਹੈਗੇ। ਇਹ ਵੀ ਕਹਿ ਸਕਦੇ ਆ ਆਪਾਂ ਕਿ ਯੁੱਧ ਨਸ਼ੇ ਵਿਰੁੱਧ। ਤੇ ਆਪਾਂ ਜਿਸ ਵੈਦ ਸਾਹਿਬ ਕੋਲੇ ਬੈਠੇ ਆ ਨਾ, ਇਹ ਨਸ਼ਿਆਂ ਦੇ ਖਿਲਾਫ ਪਿਛਲੇ 20, 25, 30 ਸਾਲਾਂ ਤੋਂ ਯੁੱਧ ਲੜ ਰਹੇ ਆ। ਮਨਦੀਪ ਦਵਾਖਾਨਾ ਆਪਾਂ ਬੈਠੇ ਆ, ਵੈਦ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਆ। ਵੈਦ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੈਦ ਸਾਹਿਬ, ਸਰਕਾਰ ਇੱਕ ਤਾਂ ਚੰਗਾ ਕੰਮ ਕਰ ਰਹੀ ਹੈ ਕਿ ਉਹ ਨਸ਼ਾ ਤਸਕਰਾਂ ਦੇ ਘਰ ਢਾਈ ਜਾਂਦੇ ਆ, ਪਰ ਜਿਹੜੇ ਨਸ਼ੇੜੀ ਪੱਕੇ ਲੱਗੇ ਹੋਏ ਆ ਹਨਾ, ਜਿਹੜੇ ਉਹ ਨਸ਼ਾ ਛੱਡ ਹੀ ਨਹੀਂ ਸਕਦੇ, ਉਹਨਾਂ ਨੂੰ ਤਾਂ ਜੇ ਨਸ਼ਾ ਨਹੀਂ ਮਿਲਦਾ ਹਨਾ, ਉਹ ਤਾਂ ਐ ਹੋ ਜਾਂਦਾ ਵੀ ਅਸੀਂ ਤਾਂ ਮਰ ਗਏ ਹਨਾ, ਉਹ ਤਾਂ ਨਸ਼ਾ ਭਾਲਦੇ ਆ। ਪਰ ਉਹ ਜੇ ਨਸ਼ਾ ਉਹਨਾਂ ਨੂੰ ਨਹੀਂ ਮਿਲਦਾ, ਨਸ਼ਾ ਬੰਦ ਹੋ ਜੇ, ਤਾਂ ਉਹ ਫਿਰ ਕੀ ਹੱਲ ਆ ਤੁਹਾਡੇ ਕੋਲੇ ਉਹਦਾ?
ਸਾਡੇ ਕੋਲ ਦਵਾਈ ਆ,
ਵੀ ਨਸ਼ਾ ਨਹੀਂ ਮਿਲਿਆ ਤਾਂ ਤੁਹਾਡੇ ਕੋਲ ਦਵਾਈ ਖਾ ਲਈ।
ਦਵਾਈ ਆ, ਕੋਰਸ ਕਰਨਾ ਉਹ ਦਵਾਈ ਦਾ।
ਅੱਛਾ, ਕੋਰਸ ਕਰਨਾ, ਨਸ਼ਾ ਕਿਹੜਾ ਮਰਜ਼ੀ ਹੋਵੇ।
ਹਾਂ, ਜਿਹੜਾ ਮਰਜ਼ੀ, ਚਾਹੇ ਫੀਮ ਆ, ਚਾਹੇ ਭੁੱਕੀ ਆ, ਚਾਹੇ ਗੋਲੀਆਂ, ਚਾਹੇ ਚਿੱਟਾ, ਚਾਹੇ ਕੋਈ ਵੀ ਨਸ਼ਾ ਤੋੜ ਵਾਲਾ।
ਠੀਕ ਹੈ।
ਦਵਾਈ ਦੇ ਵਿੱਚ ਕੋਈ ਨਸ਼ਾ ਨਹੀਂ, ਜਿੱਥੇ ਮਰਜ਼ੀ ਟੈਸਟ ਕਰਾ ਲਵੇ ਬੰਦਾ, ਡੋਪ ਟੈਸਟ ਕਰਾ ਲਵੇ, ਦਵਾਈ ਖਾ ਕੇ ਡੋਪ 'ਚ ਨਹੀਂ ਆਊ,
ਹੂੰ ਹੂੰ
ਕੋਈ ਨਸ਼ਾ ਨਹੀਂ, ਕੋਈ ਆਦੀ ਨਹੀਂ ਹੁੰਦਾ।
ਮਤਲਬ ਜਿਵੇਂ ਹੁਣ ਮੰਨ ਲਓ ਨਸ਼ੇ ਤੋਂ ਬਾਅਦ ਤੁਹਾਡੀ ਦਵਾਈ ਤੇ ਲੱਗ ਗਿਆ, ਐਂ ਤਾਂ ਨਹੀਂ ਵੀ ਤੁਹਾਡੀ ਦਵਾਈ ਖਾਈ ਜਾਵੇ ਸਾਰੀ ਜ਼ਿੰਦਗੀ?
ਨਾ ਨਾ ਨਾ, 20-22 ਦਿਨ ਦਾ ਕੋਰਸ ਵੀ ਹੈਗਾ, 25 ਦਿਨ ਦਾ ਵੀ ਹੈਗਾ, 26 ਦਿਨ ਦਾ ਵੀ ਹੈਗਾ, ਵੱਧ ਤੋਂ ਵੱਧ ਮਹੀਨੇ ਦਾ। ਜਿਹੜਾ 5-6 ਛਟਾਂਕਾ ਮਹੀਨੇ ਦੇ ਫੀਮ ਖਾਂਦਾ।
ਹਾਂ।
ਸਾਡੇ ਕੋਲ ਆਉਂਦੇ ਆ।
ਅੱਛਾ।
5 5 6 6 ਵਾਲਾ, ਅੱਜ 6 ਵਾਲਾ ਆਇਆ ਅੱਜ ਇੱਕ।
6 ਟਾਂਕਾ ਖਾਣ ਵਾਲਾ।
6 ਟਾਂਕਾ, ਉਹ ਦੂਸਰੀ ਵਾਰ ਆਇਆ, ਪਹਿਲਾਂ 2 ਸਾਲ ਪਹਿਲਾਂ ਛੱਡ ਗਿਆ ਤਾ, ਫਿਰ ਉਹਨੇ ਕਾਰ ਚੰਡੀਗੜ੍ਹ ਕੰਪਨੀ ਚ ਲਾ ਲਈ, ਪੈਸੇ ਬਣਨ ਲੱਗ ਗਏ, ਦੁਬਾਰੇ ਫੇਰ ਖਾਣ ਲੱਗ ਗਿਆ। ਅੱਜ ਫੇਰ ਆਇਆ, ਕਹਿੰਦਾ ਮੈਂ 60-70 ਹਜ਼ਾਰ ਦੀ ਫੀਮ ਖਾ ਜਾਂਦਾ ਮਹੀਨੇ ਦੀ।
ਅੱਛਾ ਜੀ।
ਹਾਂ, ਅੱਜ ਦਵਾਈ ਫੇਰ ਲੈ ਕੇ ਗਿਆ ਉਹ।
ਛੱਡ ਜੂਗਾ?
ਪਹਿਲਾਂ ਛੱਡ ਗਿਆ ਉਹ, ਫੇਰ ਚੌੜ ਚੌੜ ਚ ਫੇਰ ਲੱਗ ਗਿਆ।
ਤੁਹਾਡੀ ਦਵਾਈ ਕਿੰਨੇ ਟਾਈਮ 'ਚ ਨਸ਼ਾ ਛੁਡਾ ਦਿੰਦੀ ਹੈ?
ਦਵਾਈ ਤਾਂ ਨਸ਼ਾ ਤਾਂ ਪਹਿਲੇ ਦਿਨ ਹੀ ਬੰਦ ਕਰ ਦੇਣਾ।
ਨਹੀਂ, ਅੱਜ ਤੁਹਾਡੇ ਕੋਲੇ ਬੰਦਾ ਦਵਾਈ ਲੈਣ ਆਇਆ, ਨਸ਼ਾ ਅੱਜ ਹੀ ਬੰਦ, ਤੇ ਫਿਰ ਉਹਨੂੰ ਤੋੜ ਲੱਗੂਗੀ?
ਕੱਲ ਨੂੰ ਨਸ਼ਾ ਨਹੀਂ ਕਰਨਾ। ਤੋੜ ਲੱਗਣੀ ਉਹ ਨਹੀਂ। ਲਿਆ ਲਿਆ, ਜਿੰਨਾ ਮਰਜ਼ੀ ਨਸ਼ੇ ਵਾਲਾ ਲਿਆਓ ਸਾਡੇ ਕੋਲ, ਸਵੇਰੇ ਲਿਆਓ, ਇੱਕ ਘੰਟੇ ਦੇ ਬਾਅਦ ਹਸੂਆ ਬੈਠਾ।
ਨਹੀਂ, ਨੀਂਦ ਨਹੀਂ ਆਉਣੀ ਉਹਨੂੰ? ਨਹੀਂ, ਕੋਈ ਤੋੜ ਤਕਲੀਫ ਨਹੀਂ?
ਬਿਲਕੁਲ ਹੀ ਨਹੀਂ।
ਟੱਟੀਆਂ ਉਲਟੀਆਂ ਨਹੀਂ ਲੱਗਦੀਆਂ?
ਕੁਛ ਵੀ ਨਹੀਂ ਹੋਣਾ।
ਕੋਈ ਬੇਚੈਨੀ ਨਹੀਂ ਹੁੰਦੀ ਉਹਨੂੰ?
ਕੁਛ ਵੀ ਨਹੀਂ।
ਤੇ ਉਹਦਾ ਕੰਮ ਨਹੀਂ ਹੋਣਾ ਉਹ ਤੋਂ ਕੋਈ?
ਜਿੰਨਾ ਮਰਜ਼ੀ ਟਰਾਲਾ ਤਾਂ ਨਹੀਂ ਔਖਾ ਕੰਮ ਟਰਾਲੇ ਵਾਲਾ।
ਹਾਂ।
ਜਿਹੜੇ ਗੁਹਾਟੀ ਨੂੰ ਜਾਂਦੇ ਆ, ਉਹ ਵੀ ਦਵਾਈ ਲੈ ਕੇ ਜਾਂਦੇ ਆ।
ਉਹ ਵੀ ਕਰੀ ਜਾਂਦੇ ਲੋਕ।
ਜਿਹੜੇ ਉਹਨਾਂ ਤੇ ਕਿਸ਼ਤ ਨਹੀਂ ਪੂਰੀ ਹੁੰਦੀ, ਉਧਰ ਫੀਮ ਖਾਣ ਲੱਗ ਜਾਂਦੇ ਆ।
ਮਨ ਤਕੜਾ ਹੋਵੇ ਬੰਦੇ ਦਾ ਥੋੜਾ ਜਿਹਾ।
ਮਨ ਤਾਂ ਬਣਾਉਣਾ ਪੈਂਦਾ, ਮਨ ਤਾਂ ਜ਼ਰੂਰੀ ਆ।
ਤੇ ਮਤਲਬ ਭੁੱਕੀ ਵੀ ਛੱਡ ਕੇ ਗਏ ਤੁਹਾਡੇ ਕੋਲ?
ਭੁੱਕੀ ਆ ਇੱਕ ਵਾਲੀ ਗੱਲ ਕਰਦੇ ਆ, 30 ਸਾਲ ਚ ਤਾਂ ਪਤਾ ਨਹੀਂ ਕਿੰਨੇ ਕ ਬੰਦੇ ਆ ਆਲੇ ਹੋਣੇ, ਮੇਰੇ ਤਾਂ ਕੋਈ ਯਾਦ ਵੀ ਨਹੀਂ।
ਨਹੀਂ, ਹੁਣ ਕਈ ਵਾਰੀ ਬੰਦਾ ਕਹਿੰਦਾ ਵੀ ਮੈਂ ਤਾਂ ਜੀ ਕਿਲੋ ਭੁੱਕੀ ਖਾਂਦਾ ਮਹੀਨੇ ਦੀ, ਮੈਂ ਨਹੀਂ ਛੱਡ ਸਕਦਾ। ਉਦੋਂ ਵੱਧ ਵਾਲਾ ਛਡਾਇਆ ਤੁਸੀਂ ਕੋਈ?
ਕਿਲੋ ਵਾਲੀ ਕਿਆ ਹੁੰਦੀ ਆ?
ਹਾਂ,
18 ਕਿਲੋ ਵਾਲਾ ਬੰਦਾ ਆ ਲਿਆ ਮੇਰੇ ਕੋਲ ਮਹੀਨੇ ਦੀ 600 ਗ੍ਰਾਮ ਰੋਜ਼ ਦੀ।
ਨਹੀਂ ਹੋ ਸਕਦਾ ਜੀ।
ਚੱਲ ਗੱਡੀ ਲੈ ਕੇ ਚੱਲ, ਉਹਦੇ ਪਿੰਡ ਲੈ ਚੱਲਦਾ।
600 ਗ੍ਰਾਮ ਡੇਲੀ ਦੀ ਭੁੱਕੀ
ਉਬਾਲ ਕੇ ਪੀਂਦਾ ਤਾ।
ਛੱਡ ਗਿਆ ਉਹ,
ਉਹਨੇ ਸਵੇਰੇ ਸਟੋਪ ਚਲਾਉਣਾ ਗੱਡੀ ਚੋਂ ਕੱਢ ਕੇ, 5 ਲੀਟਰ ਪੀਪੀ, 5 ਲੀਟਰ ਵਾਲੀ ਪੀਪੀ ਲੈ ਕੇ, ਉਹ 'ਚ 600 ਗ੍ਰਾਮ ਭੁੱਕੀ ਪਾ ਕੇ, 2-3 ਲੀਟਰ ਪਾਣੀ ਪਾ ਕੇ, ਜਾਂ ਅੱਧਾ ਕੁ ਰਹਿ ਗਿਆ, ਕੱਪੜੇ ਨੂੰ ਨਿਚੋੜ ਕੇ ਗਲਾਸ ਭਰ ਕੇ ਮਾਰਨੇ, ਜਿਹੜੇ 2-3 ਗਲਾਸ ਰਹਿ ਜਾਂਦੇ ਤੇ।
ਤੇ ਛੱਡ ਗਿਆ ਉਹ ਹੈ। ਤੇ ਉਹਨੂੰ ਕਿੰਨੇ ਕੈਪਸੂਲ ਆ ਫਿਰ ਡੇਲੀ ਦੇ ਖਵਾਏ ਆ?
ਉਹਨੂੰ ਤਾਂ ਲਾਏ ਤੇ ਸਾਰੇ ਉਹ 10-10 ਲਾਏ ਤੇ।
30 ਕੈਪਸੂਲ ਡੇਲੀ ਦੇ ਛੱਡ ਗਿਆ ਹੈ।
ਇੱਕ ਮਹੀਨਾ ਖਾਧੀ ਉਹਨੇ ਦਵਾਈ,
ਅੱਛਾ ਜੀ, ਮਤਲਬ ਵੱਧ।
ਫਿਰ ਉਹਨੇ ਡਰਾਈਵਰੀ ਛੱਡੀ ਤੀ ਉਹਨੇ ਪਹਿਲਾਂ, ਉਹਦੇ ਘਰ ਕੰਮ ਕਰਨ ਵਾਲਾ ਲੈਂਦਾ।
ਅੱਛਾ,
ਉਹ ਕਹਿੰਦਾ ਮੈਂ ਟਰਾਲੇ ਦੇ ਤਾਂ ਕਹਿੰਦਾ ਮਾਲਕ ਦੇ ਪੈਸੇ ਖਾਈ ਗਿਆ, ਘਰ ਤਾਂ ਕਹਿੰਦਾ ਜ਼ਮੀਨ ਖਾਊਂਗਾ। ਹੁਣ ਨੌ ਦਾ ਕਾਹਨੂੰ ਲੈਣਾ, ਪਿੰਡ ਨੇੜੇ ਉਹ ਆ, 5-7 ਕਿਲੋਮੀਟਰ ਤੇ ਉਹ ਆ।
ਤੇ ਅੱਜ ਕੱਲ ਪਰ ਊਂ ਚਿੱਟਾ ਵਾਲਾ ਚੱਲੀ ਜਾਂਦਾ, ਚਿੱਟਾ ਛੜਾਈ
ਬਹੁਤ ਆਉਂਦੇ ਆ ਚਿੱਟੇ ਵਾਲੇ, ਕਿਹਾ ਕੁੜੀਆਂ ਮੁੰਡੇ ਸਭ ਆਈ ਤਰ੍ਹਾਂ ਆਈ ਜਾਂਦੇ ਆ, ਬਹੁਤ ਆਉਂਦੇ ਆ ਚੰਡੀਗੜ੍ਹ ਤੋਂ।
ਕੁੜੀਆਂ ਕਰਦੀਆਂ ਚਿੱਟਾ? ਆਉਂਦੀਆਂ ਛੱਡਣ ਤੁਹਾਡੇ ਕੋਲ? ਕਹਿੰਦੀਆਂ ਚਿੱਟਾ ਖਾਂਦੀਆਂ ਸੀ? ਕਿੰਨੀਆਂ ਕੁ ਕੁੜੀਆਂ ਆਈਆਂ?
ਬਹੁਤ ਕੁੜੀਆਂ ਆਈ ਜਾਂਦੀਆਂ ਵਿੱਚ ਨੂੰ, ਕਈ ਗੁਪਤ ਭੇਜ ਦਿੰਦੀਆਂ ਉਹ ਆਪਣੇ ਮਾਂ-ਬਾਪ ਨੂੰ ਜਾਂ ਹੋਰ ਨੂੰ ਕਿਸੇ ਨੂੰ।
ਆਪ ਨਹੀਂ ਆਉਂਦੀਆਂ।
ਮਾਂ ਜਾਣੀ ਕਿ ਸਿੱਧੀਆਂ ਤਾਂ ਕੋਈ ਕੋਈ ਆਉਂਦੀ ਟਾਮੀ ਟਾਮੀ,
ਕੁੜੀਆਂ ਕਾਹਤੋਂ ਲੱਗ ਜਾਂਦੀਆਂ ਜੀ ਚਿੱਟੇ ਤੇ?
ਚਿਕਨ ਮੁੰਡੇ ਲੱਗਦੇ ਚੌਕ ਸ਼ੌਂਕ ਸ਼ੌਂਕ ਨੂੰ ਇੱਕ ਨੇ ਲੱਗ ਜਾਂਦੀ ਆ।
ਬਸ ਐਂ ਲੱਗ ਜਾਂਦੀਆਂ ਤੇ ਫਿਰ ਉਹ ਮੁੜ ਕੇ ਛੁੱਟਦਾ ਨਹੀਂ।
ਸਾਡੇ ਕੋਲ ਇੱਕ ਕੁੜੀ ਆਈ, 3 ਛਟਾਂਕਾ ਖਾਂਦੀ ਸੀ ਮਹੀਨੇ ਦੀ ਫੀਮ।
ਕੁੜੀ ਫੀਮ ਖਾਂਦੀ ਸੀ,
ਹਾਂ,
ਛਡਾਤੀ ਉਹਦੀ?
28 ਕੁ ਸਾਲ ਦੀ ਉਮਰ ਸਾਰੀ ਉਹ।
ਛਡਾ ਗਈ?
ਆਉਂਦੀਆਂ ਬਹੁਤ ਆ, ਅਸੀਂ ਕਾਹਨੂੰ ਨਾਂ ਲੈਣਾ ਕਿਸੇ ਦਾ।
ਚਿੱਟੇ ਵਾਲੀ ਵੀ ਹੈਰਾਨੀ ਹੋਈ ਪਈ ਆ, ਕੁੜੀਆਂ ਚਿੱਟਾ ਕਰਦੀਆਂ ਜੀ।
ਚਿੱਟੇ ਵਾਲੀਆਂ ਬਥੇਰੀਆਂ ਆਉਂਦੀਆਂ, ਪਾਰਲਰ ਵਾਲੀਆਂ।
ਤੇ ਛੱਡ ਜਾਂਦੀਆਂ ਉਹ ਕੁੜੀਆਂ
ਹੋਰ ਕਿਆ।
ਨਸ਼ਾ? ਤੇ ਇੱਕ ਆ ਜਿਵੇਂ ਹੁਣ,
ਸਾਨੂੰ ਤਾਂ ਕਿਸੇ ਦਾ ਫੋਨ ਆਇਆ ਨਹੀਂ ਕਦੇ ਵੀ ਸਾਨੂੰ ਦਵਾਈ ਨੇ ਕੰਮ ਨਹੀਂ ਕਰਿਆ।
ਠੀਕ ਹੈ, ਤੇ ਇੱਕ ਜੀ ਜਿਵੇਂ ਮੰਨ ਲਓ ਸਰਕਾਰੀ ਹਸਪਤਾਲਾਂ 'ਚ ਕੀ ਕਰਦੇ ਆ, ਉਹ ਜੀਭ ਵਾਲੀ ਗੋਲੀ ਤੇ ਲਾ ਦਿੰਦੇ ਹੁੰਦੇ।
ਉਹ ਤਾਂ ਕੈਂਸਰ ਦੀ ਦਵਾਈ ਆ।
ਜੀਭ ਵਾਲੀ ਗੋਲੀ।
ਹੋਰ ਕਾ ਐਡਨੋਕ ਸਾਲਟ ਆ ਉਹਦੇ 'ਚ,
ਅੱਛਾ,
ਜਿਹੜਾ ਵੈਨ ਆ ਪਹਿਲਾਂ ਟੀਕੇ ਆਏ ਕਰਦੇ ਤੇ ਉਹਦੀ ਗੋਲੀ ਆ।
ਠੀਕ ਹੈ। ਉਹ ਪਰ ਗੋਲੀ ਨਹੀਂ ਛੁੱਟਦੀ ਬੰਦਿਆਂ ਤੋਂ,
ਗੋਲੀ ਛੁੱਟਦੀ ਨਹੀਂ। ਇੱਕ ਬੰਦੇ ਦਾ ਮੈਨੂੰ ਫੋਨ ਆਇਆ, ਕਹਿੰਦਾ ਮੈਂ 2 ਸਾਲ ਅਫੀਮ ਖਾਧੀ ਆ, 5 ਸਾਲ ਹੋ ਗਏ ਕਹਿੰਦਾ ਗੋਲੀ ਖਾਂਦੇ ਨੂੰ। 2 ਸਾਲ ਅਫੀਮ ਖਾਧੀ ਆ, ਛੱਡਣ ਨੂੰ 5 ਸਾਲ ਹੋ ਗਏ ਗੋਲੀ ਖਾਂਦੇ ਨੂੰ।
ਤੇ ਗੋਲੀ ਛੁੱਟਦੀ ਨਹੀਂ ਫਿਰ ਉਹ।
ਗੋਲੀ ਛੁੱਟਦੀ ਉਹਨੇ,
ਤੇ ਤੁਸੀਂ ਤਾਂ ਛੁਡਾ ਦਿਓਗੇ?
ਜਿੰਨੀਆਂ ਮਰਜ਼ੀ ਖਾਂਦਾ, ਚਾਹੇ 2 ਖਾਂਦਾ, 4 ਖਾਂਦਾ, ਜਿੰਨੇ ਮਰਜ਼ੀ ਖਾਂਦਾ।
ਡੇਲੀ ਦੀਆਂ ਦੋ ਗੋਲੀਆਂ ਖਾਂਦਾ ਹੋਵੇ, ਫਿਰ ਤੁਸੀਂ ਕਿੰਨੇ ਟਾਈਮ ਛੁਡਾ ਦੋਗੇ ਉਹ?
ਡੇਲੀ ਵਾਲਿਆਂ ਨੂੰ 20 ਕੁ ਦਿਨ ਖਾਣੀ ਪੈਂਦੀ ਆ ਬਸ।
ਬਸ ਆਹ ਕੈਪਸੂਲ ਖਵਾਉਂਗੇ ਉਹਨੂੰ।
ਕੈਪਸੂਲ
ਤੇ ਇਹ ਕੈਪਸੂਲ ਕੀ ਹੈ, ਤਾਕਤ ਵਾਲੀ ਹੈ ਜੀ?
ਤਾਕਤ ਵਾਲੀ ਦਵਾਈ ਆ। ਹੋਰ ਕਿਆ, ਸੈੱਲ ਜਿਹੜੇ ਬਾਡੀ ਦੇ ਸੈੱਲ ਘਟੇ ਹੁੰਦੇ ਆ ਨਾ ਨਸ਼ੇ ਨਾਲ, ਅਲਾਮਤਾਂ ਹੁੰਦੀਆਂ ਵੀ ਲੈਟਰਨ ਨਿਕਲਣੇ ਨੂੰ ਕਰਦੀ ਆ, ਅੱਖਾਂ 'ਚੋਂ ਪਾਣੀ ਆਉਂਦਾ, ਖਾਣ ਨੂੰ ਜੀ ਨਹੀਂ ਕਰਦਾ ਕੁਛ, ਸਰੀਰ ਤੱਤਾ ਠੰਡਾ ਹੁੰਦਾ, ਉਹ ਹੋਣ ਤੇ ਹਟਾ ਦੇਣਾ ਇਹਨੇ।
ਹੂੰ ਹੂੰ ਹੂੰ। ਅੱਛਾ, ਇਹਦੇ ਚ
ਸਰੀਰ ਨੂੰ ਐਕਟਿਵ ਐਨਰਜੀ ਜੀ ਕਰ ਦੇਣੀ ਆ ਪੂਰੀ ਇਹ 'ਚ।
ਜਿਵੇਂ ਕਹਿੰਦੇ ਤੋੜ ਜੀ ਲੱਗੀ ਹੁੰਦੀ, ਸਰੀਰ ਟੁੱਟਦਾ ਹੁੰਦਾ, ਖੱਲੀਆਂ ਪੈਂਦੀਆਂ, ਉਹ ਨਹੀਂ ਕਰਨ ਦਿੰਦੀ ਇਹ।
ਉਹ ਨਹੀਂ ਹੁੰਦਾ।
ਤੇ ਇਹਦੇ ਵਿੱਚ ਕੋਈ ਨਸ਼ਾ ਪਾਇਆ ਜੀ ਤੁਸੀਂ?
ਜਿੱਥੇ ਮਰਜ਼ੀ ਲੈ ਜਾਓ, 2-3 ਪੈਕਟ ਲੈ ਜਾਓ, ਚੈੱਕ ਕਰਾ ਲਿਓ, ਹੁੰਦਾ ਪੈਸੇ ਵੀ ਲੈ ਜਾਓ ਮੇਰੇ ਤੇ ਕਰਾ ਲਿਓ, ਪੈਸੇ ਲੈ ਜਾਓ ਜਿੰਨੇ ਲੱਗ ਗਏ,
ਟੈਸਟ ਕਰਾਉਂਗਾ, ਟੈਸਟ ਕਰਾਉਂਗਾ ਮੈਂ। ਕੋਈ ਨਸ਼ਾ ਨਹੀਂ ਇਹ ਚ।
ਜਿੱਥੇ ਮਰਜ਼ੀ ਕਰਾ ਲਿਓ, ਅਮਰੀਕਾ ਕਰਾ ਲਿਓ ਚਾਹੇ।
ਤੇ ਫਿਰ ਤਾਂ ਵਧ ਗਿਆ ਹੀ ਫਿਰ। ਜੇ ਕੋਈ ਨਸ਼ਾ ਕਰਦਾ ਨਾ, 30 ਦਿਨਾਂ ਚ ਕੈਪਸੂਲਾਂ ਨਾਲ ਬੰਦਾ ਕੋਈ ਵੀ ਨਸ਼ਾ ਛੱਡ ਲੂ ਤੇ ਵਧੀਆ ਗੱਲ ਹੈ।
ਜੇ ਨਸ਼ਾ ਹੋਵੇ ਫਿਰ ਤਾਂ ਇਹੀ ਲੱਗ ਜਾਣਾ,
ਹੂੰ
ਜੇ ਨਸ਼ਾ ਹੋਵੇ ਫਿਰ ਤਾਂ ਇਹੀ ਲੱਗ ਜਾਣਾ। ਸਾਡੇ ਕੋਲ ਹਰੇਕ ਤਰ੍ਹਾਂ ਦੇ ਨਸ਼ੇ ਵਾਲੇ ਆਉਂਦੇ ਆ। ਚਿੱਟਾ ਪਹਿਲਾਂ ਸਭ ਤੋਂ ਜ਼ਿਆਦਾ, ਦੂਏ ਨੰਬਰ ਤੇ ਫੀਮ, ਤੀਏ ਨੰਬਰ ਤੇ ਭੁੱਕੀ, ਫਿਰ ਆ ਪ੍ਰੈਗਾ ਦੇ ਕੈਪਸੂਲ ਆਉਂਦੇ ਆ ਜਿਹੜੇ ਸ਼ੂਗਰ ਦੇ ਮਰੀਜ਼ਾਂ ਵਾਸਤੇ, ਉਹ ਵੀ ਨਸ਼ੇ ਦੇ ਤੌਰ ਤੇ ਵਰਤਣ ਲੱਗ ਗਏ।
ਹੂੰ। ਸਿਗਨੇਚਰ ਖਾਂਦੇ ਕਈ,
ਇੱਕ ਨਵਾਂ ਹੀ ਬਠਿੰਡੇ ਏਰੀਏ 'ਚ ਸਿਗਨੇਚਰ ਆਉਂਦਾ,
ਸਾਡੇ ਚੱਲਦਾ। ਹਾਂ, ਸਿਗਨੇਚਰ।
ਸਿਗਨੇਚਰ ਇੱਧਰ ਨਹੀਂ ਹੈਗਾ, ਉੱਧਰ ਹੀ ਚੱਲਦਾ ਬਠਿੰਡਾ ਏਰੀਏ 'ਚ, ਇੱਧਰ ਨਹੀਂ ਹੈਗਾ, ਉਹ ਵੀ ਛੁੱਟ ਜਾਂਦਾ।
ਅੱਛਾ ਜੀ, ਇੱਧਰ ਨਹੀਂ ਤੇ ਉਹ ਵੀ ਛੁੱਟ ਜਾਂਦਾ।
ਬਾਕੀ ਆ ਜਿਹੜੇ ਆ ਹੋਰ ਟਰਾਮਾਡੋਲ ਦੀਆਂ ਗੋਲੀਆਂ,
ਹੂੰ
ਇੱਕੋ ਬਰੀਕ ਬਰੀਕ ਜਿਹੀਆਂ ਖਾਂਦੇ ਆ ਗੋਲੀਆਂ ਟੱਟੀਆਂ ਵਾਲੀਆਂ, ਲੋਮੋਟਿਲ,
ਹੂੰ ਹੂੰ।
ਉਹ ਵੀ ਛੁੱਟ ਜਾਂਦੀ ਆ। ਬਾਕੀ ਉਹ ਐਲਪ੍ਰੈਕਸ
ਕੁਛ ਹੋਇਆ।
10 ਕੁ ਤਾਂ ਮੈਂ ਜਾਣਦਾ ਨੌ ਇਹਨਾਂ ਦੇ, ਬਾਕੀ ਹੋਰ ਲੱਲੇ ਭੱਬੇ 'ਚ ਬਹੁਤ ਆ।
ਠੀਕ ਹੈ ਜੀ। ਤਾਂ ਮਤਲਬ ਕਿਸੇ ਵੀ ਤਰ੍ਹਾਂ ਦਾ ਨਸ਼ਾ ਛੱਡਣਾ ਤੁਹਾਡੇ ਕੋਲੇ ਮਨਦੀਪ ਦਵਾਖਾਨਾ ਆ ਜੇ, ਪਿੰਡ ਮਾਹਲਾ, ਜ਼ਿਲ੍ਹਾ ਮੋਗਾ।
ਮੈਂ ਤਾਂ ਜਿੱਥੇ ਵੀ ਕਿਤੇ ਪੈਲਸ ਵਿੱਚ ਜਾਂਦਾ, 5-10 ਕਿਲੋਮੀਟਰ 20 ਕਿਲੋਮੀਟਰ ਤੱਕ, ਉੱਥੇ ਤਾਂ ਬੈ ਜੀ ਆ ਗਏ, ਬੈ ਜੀ ਆ ਗਏ। ਮੈਂ ਅਗਲੇ ਨੂੰ ਜਾਣਦਾ ਨਹੀਂ ਹੁੰਦਾ, ਅਗਲੇ ਮੈਨੂੰ ਅੱਗੇ ਜੱਫੀਆਂ ਪਾਈ ਜਾਂਦੇ ਆ।
ਹੁਣ 30 ਸਾਲ ਗਏ ਥੋੜੇ ਆ, ਮੁੰਡਾ ਵਿਆਹ ਕੇ ਜਵਾਕ ਹੋ ਜਾਂਦੇ ਆ। ਦੁਨੀਆ ਜਾਣਦੀ ਆ, ਕੋਈ ਦਰਦਾਂ ਵਾਲਾ ਆਉਂਦਾ, ਕੋਈ ਛਿੱਕਾਂ ਵਾਲਾ ਆਉਂਦਾ, ਕੋਈ ਰਸੌਲੀ ਵਾਲਾ ਆਉਂਦਾ, ਕੋਈ ਸ਼ੂਗਰ ਵਾਲਾ ਆਉਂਦਾ, ਹਰੇਕ ਤਰ੍ਹਾਂ ਦੇ ਆਉਂਦੇ ਆ।
ਠੀਕ ਹੈ ਜੀ।
ਦੁਨੀਆ ਜਾਣਦੀ ਆ।
ਸਾਰੇ ਤਰ੍ਹਾਂ ਦੀਆਂ ਹੋਰ ਵੀ।
ਆ ਘੱਟੋ ਘੱਟ ਆਹ 60-70 ਕਿਲੋਮੀਟਰ ਦਾ ਏਰੀਆ, ਲੁਧਿਆਣਾ ਹੋ ਗਿਆ, ਜਗਰਾਵਾਂ, ਮੋਗਾ, ਇੱਧਰ ਨੂੰ ਜਲੰਧਰ, ਆ ਸਾਰੇ ਏਰੀਏ ਦੇ ਲੋਕ ਜਾਣਦੇ ਆ ਮੈਨੂੰ।
ਠੀਕ ਹੈ, ਠੀਕ ਹੈ।
ਕੋਈ ਨਾ ਕੋਈ ਬਿਮਾਰੀ ਵਾਲਾ ਆਇਆ ਹੀ ਰਹਿੰਦਾ, ਕਿਸੇ ਦਾ ਲੀਵਰ ਚ ਨੁਕਸਾ, ਕਿਸੇ ਦੇ ਸ਼ੂਗਰ ਵਧਿਆ ਹੋਇਆ, ਕਿਸੇ ਨੂੰ ਜੋੜਾਂ 'ਚ ਦਰਦ ਹੁੰਦਾ, ਕਿਸੇ ਨੂੰ ਕੁਛ ਹੁੰਦਾ, ਕਿਸੇ ਨੂੰ ਕੁਛ ਹੁੰਦਾ।
ਸਾਰੀਆਂ ਬਿਮਾਰੀਆਂ ਦਾ ਹੱਲ ਕਰਦੇ ਜੀ ਤੁਸੀਂ?
ਸਾਰੇ ਦਾ, ਇਕੱਲਾ ਨਸ਼ਾ ਦਾ ਨਹੀਂ ਹੈਗਾ ਵੀ ਇਕੱਲੇ ਨਸ਼ੇ ਦਾ ਹੀ ਆ।
ਠੀਕ ਹੈ ਜੀ।
ਆ ਵਾਲ ਝੜਦੇ ਆ, ਇਹਨਾਂ ਦਾ ਵੀ ਆ। ਸਾਰੇ ਤਰ੍ਹਾਂ ਦੀਆਂ ਦਵਾਈਆਂ ਸਾਰੀਆਂ ਜਿੰਨੀਆਂ ਹੈਗੀਆਂ, ਸਾਰੇ ਤਰ੍ਹਾਂ ਦੀਆਂ ਬਣਾਈਆਂ ਪਈਆਂ।
ਜੀ, ਧੰਨਵਾਦ ਜੀ ਵੈਦ ਸਾਹਿਬ ਬਹੁਤ ਬਹੁਤ। ਤਾਂ ਇਹ ਸੀਗੇ ਵੈਦ ਮਨਦੀਪ ਜੀ ਹੈ ਨਾ, ਜਿਹੜੇ ਕਿ ਮਨਦੀਪ ਦਵਾਖਾਨਾ ਪਿੰਡ ਮਾਹਲਾ ਮੁੱਦਕੀ ਦੇ ਨੇੜੇ ਜ਼ਿਲ੍ਹਾ ਮੋਗਾ ਤੋਂ ਨੇ। ਸੋ ਕਿਸੇ ਨੇ ਵੀ ਕਿਸੇ ਵੀ ਨਸ਼ਾ ਦੀ ਦਵਾਈ ਲੈਣੀ ਆ ਨਾ, ਯਾਨੀ ਕਿ ਨਸ਼ਾ ਛੱਡਣਾ ਹੈ ਨਾ, ਨਸ਼ਾ ਛੱਡ ਕੇ ਆਪਦੀ ਜ਼ਿੰਦਗੀ ਬਣਾਉਣੀ ਹੈ, ਤਾਂ ਇਹਨਾਂ ਨੂੰ ਸੰਪਰਕ ਕਰ ਸਕਦੇ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਉਹ ਨੰਬਰ ਤੇ ਕਾਲ ਕਰਕੇ ਤੁਸੀਂ ਨਸ਼ਾ ਛੱਡਣ ਦੀ ਦਵਾਈ ਲੈ ਸਕਦੇ ਹੋ, ਆਪਣੀ ਜ਼ਿੰਦਗੀ ਨੂੰ ਸੁਧਾਰ ਸਕਦੇ ਆ। ਤੁਹਾਡੇ ਆਸ-ਪਾਸ ਕੋਈ ਵੀ ਬੰਦਾ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਨਾ, ਮਨ ਬਣਾ ਚੁੱਕਿਆ ਹੈ ਤੇ ਉਹਨੂੰ ਇੱਕ ਵਧੀਆ ਦਵਾਈ ਦੀ, ਇੱਕ ਵਧੀਆ ਕਾਉਂਸਲਿੰਗ ਦੀ ਜ਼ਰੂਰਤ ਹੈ, ਤਾਂ ਉਹ ਇੱਥੇ ਜ਼ਰੂਰ ਆਵੇ ਤੇ ਆਪਣਾ ਨਸ਼ਾ ਛੱਡੇ ਜੀ। ਧੰਨਵਾਦ।